ਸਾਡਾ ਇਹ ਜਿਹੜਾ ਡਿਪਲੋਮਾ ਸੀਗਾ ਜੀ, ਪੰਜਾਬ ਸਰਕਾਰ ਦੇ ਪਸ਼ੂ ਪਾਲਣ ਮਹਿਕਮੇ ਦੇ ਡਾਇਰੈਕਟਰ ਸਾਹਿਬ ਨੇ ਚਿੱਠੀ ਕੱਢ ਕੇ ਇਹ ਜਿਹੜਾ ਸਾਡਾ ਡਿਪਲੋਮਾ ਸੀ, ਇਹਨੂੰ ਬਿਲਕੁਲ ਜਾਅਲੀ ਤੇ ਫੇਕ ਦੱਸਿਆ ਜੀ ਇਹਨੂੰ। ਜਿਹੜਾ ਯੂਨੀਵਰਸਿਟੀ ਨੇ ਸਾਡੇ ਨਾਲ ਧੋਖਾ ਕੀਤਾ ਤੇ ਸਾਨੂੰ ਜਾਅਲੀ ਡਿਪਲੋਮਾ ਪ੍ਰੋਵਾਈਡ ਕੀਤਾ ਇਹਨਾਂ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਪੰਜਾਬ ਸਰਕਾਰ ਤੋਂ ਵੀ ਰੱਖੀ ਹੈ ਜੀ ਤੇ ਇਹਨਾਂ ਯੂਨੀਵਰਸਿਟੀ ਵਾਲਿਆਂ ਨੂੰ ਵੀ ਕਿਹਾ ਹੈ, ਭਾਈ ਤੁਸੀਂ ਆਪਦਾ ਜਾ ਕੇ ਪੰਜਾਬ ਸਰਕਾਰ ਦੇ ਸਰਕਾਰੀ ਦਰਬਾਰੇ ਜਾਓ, ਅਸੀਂ ਸਰਕਾਰੀ ਨੌਕਰੀ ਤੋਂ ਲਏ ਬਿਨਾਂ ਇੱਥੋਂ ਹਿੱਲਣਾ ਨਹੀਂ ਗੇ ਜੀ।
ਕੀ ਵਿਸ਼ੇਸ਼ ਮੰਗ ਕੀ ਹੈ ਤੁਹਾਡੀ?
ਸਾਡੀ ਵਿਸ਼ੇਸ਼ ਮੰਗ ਇਹ ਹੈ ਜੀ, ਜਿਹੜਾ ਸਾਨੂੰ ਡਿਪਲੋਮਾ ਕਰਵਾਤਾ ਇਹਨਾਂ ਨੇ ਜੀ, ਉਹ ਸਾਨੂੰ ਇਹਨਾਂ ਨੇ 10th base ਤੇ ਕਰਵਾਤਾ ਜੀ।
ਅੱਛਾ ਜੀ।
ਜਦ ਕਿ ਉਹਦਾ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਜੀ, ਉਹ ਪਲੱਸ 2 ਨਾਨ ਮੈਡੀਕਲ ਨਾਲ ਹੈ ਜੀ।
ਠੀਕ ਹੈ।
ਇਹਨਾਂ ਨੇ ਸਾਨੂੰ ਜਦੋਂ ਡਿਪਲੋਮਾ ਕਰਵਾਇਆ ਹੈਗਾ ਸੀ, ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜਾ ਡਿਪਲੋਮਾ ਹੈਗਾ ਇਹ ਪਲੱਸ 2 ਨਾਨ ਮੈਡੀਕਲ ਬੇਸ ਤੇ ਹੈ ਜੀ। ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਜਦੋਂ ਵੀ ਪੋਸਟਾਂ ਆਈਆਂ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਹਾਡੇ ਜਿਹੜੀਆਂ 10ਵੀਂ ਬੇਸ ਤੇ ਪੋਸਟਾਂ ਜਿਹੜੀਆਂ ਇਹ ਪਸ਼ੂ ਪਾਲਣ ਮਹਿਕਮੇ ਦੇ ਵਿੱਚ ਇਹ ਆਉਣਗੀਆਂ ਜੀ।